ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਅੱਜ ਦੀ ਅਪਡੇਟ ਹੈ ਜੀ ਅਧਿਆਪਕ ਭਰਤੀ ਸੈਸ਼ਨ ਦੋ ਹਜ਼ਾਰ ਵੀਹ ਇੱਕੀ ਤਾਂ Alpine valley public school ਦੇ ਵਿੱਚ P G T, T G T, P R T, receptionist ਅਤੇ ਅਕਾਊਂਟੈਂਟ, ਇਹਨਾਂ ਦੀ ਮੰਗ ਕੀਤੀ ਗਈ ਹੈ। ਅਲੱਗ-ਅਲੱਗ ਸਬਜੈਕਟ ਨੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਿੱਧੀ ਇੰਟਰਵਿਊ ਹੋਏਗੀ, ਕੋਈ ਪੇਪਰ ਨਹੀਂ ਹੋਏਗਾ। ਮਾਨਸਾ ਵਿਖੇ ਸਕੂਲ ਹੈ ਜਿੱਥੇ ਸਟਾਫ ਦੀ ਲੋੜ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਇਹ ਜੀ ਪੂਰੀ ਡਿਟੇਲ ਇਹਨਾਂ ਨੇ ਇਸ਼ਤਿਹਾਰ ਆਪਣਾ ਦਿੱਤਾ ਹੈਗਾ। ਵਿਲੇਜ ਅਕਲੀਆਂ, ਮਾਨਸਾ, ਇਹ ਉੱਪਰ ਤੁਸੀਂ ਸਕੂਲ ਦਾ ਨਾਮ ਪੜ੍ਹ ਸਕਦੇ ਹੋਗੇ। pgt ਦੇ ਵਿੱਚ English, Math, Hindi, Punjabi, Physics, Chemistry, Biology, Physical Education, Political Science, Economics ਅਤੇ ਕਮਰਸ, ਇਹਨਾਂ ਟੀਚਰ ਦੀ ਲੋੜ ਹੈਗੀ। ਕੁਆਲੀਫਿਕੇਸ਼ਨ ਇਹਨਾਂ ਨੇ M S C, M A, M Com and B Ed. T G T ਦੀ ਗੱਲ ਕਰਦੇ ਹਾਂ, ਸਬਜੈਕਟ ਨੇ English, Math, Punjabi, Computer, S S T, Science, Hindi. Minimum qualification B S C, B A, B Ed, M C A, M S C I T. P R T all subjects, minimum qualification ਮੰਗੀ ਹੈ B S C, B A, B Ed ਜਾਂ ਫਿਰ ਈ ਟੀ ਟੀ। ਅੱਗੇ ਰਿਸੈਪਸ਼ਨਿਸਟ ਤੇ ਹੈ, ਗ੍ਰੈਜੂਏਸ਼ਨ ਜਾਂ ਫਿਰ ਆਇਲਸ ਤੋਂ ਆਇਲਸ ਐਡ ਤੁਹਾਡਾ ਕੀਤਾ ਹੋਣਾ ਚਾਹੀਦਾ ਹੈ, ਦੋਨਾਂ ਚੋਂ ਇੱਕ। ਅਕਾਊਂਟੈਂਟ ਵਾਸਤੇ ਇਹਨਾਂ ਨੇ ਕੁਆਲੀਫਿਕੇਸ਼ਨ ਦੱਸੀ ਹੈਗੀ ਬੀਕਾਮ, ਐਮਕਾਮ ਅਤੇ ਕੰਪਿਊਟਰ ਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। Activity teacher, dance, music, art and craft. Date of interview ਹੈ ਗਿਆਰਾਂ ਜਨਵਰੀ ਤੋਂ ਲੈ ਕੇ ਸਤਾਰਾਂ ਜਨਵਰੀ ਤੱਕ, ਸਾਢੇ ਗਿਆਰਾਂ ਤੋਂ ਸਾਢੇ ਤਿੰਨ ਵਜੇ ਤੱਕ ਹੈ। ਜਗ੍ਹਾ G H Immigration, new near bus stand, near new ਜਿਹੜਾ ਕੋਰਟ ਰੋਡ ਹੈ, ਇਹਦੇ ਕੋਲ ਹੈ। ਇਸ ਤੋਂ ਇਲਾਵਾ ਇਹਨਾਂ ਨੇ ਤੁਹਾਡਾ ਰਿਜ਼ਿਊਮ ਮੰਗਿਆ। ਨੀਚੇ ਤੁਸੀਂ ਮੇਲ ਦੇਖ ਦੇਖ ਸਕਦੇ ਹੋ ਇਹਨਾਂ ਨੰਬਰਾਂ ਦੇ, Alpine Valley Aklia at the rate Gmail dot com 'ਤੇ। ਇੱਥੇ ਤੁਸੀਂ ਆਪਣਾ ਰਿਜ਼ਿਊਮ ਭੇਜ ਸਕਦੇ ਹੋ। ਜੋ ਵੀ ਇੰਟਰਸਟਿਡ ਹੈ, ਇਹ ਜੋਬ ਕਰਨਾ ਚਾਹੁੰਦੇ ਹੈ, ਤਾਂ ਤੁਸੀਂ ਇਸ ਮੇਲ ਤੇ ਆਪਣਾ ਰਿਜ਼ਿਊਮ ਸੈਂਡ ਕਰ ਸਕਦੇ ਹੋ। ਬਾਕੀ ਅੱਗੇ ਜਰੂਰ ਸ਼ੇਅਰ ਕਰ ਦਿਓ, ਜੋ ਵੀ ਨਵੀਂ ਵੈਕੈਂਸੀ ਸੰਬੰਧੀ ਅਪਡੇਟ ਆਏਗੀ, ਸਮੇਂ ਸਿਰ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਧੰਨਵਾਦ ਜੀ।